ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Star Daily Punjab News Web Channel। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਜੀ, ਮੈਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਤੇ ਮੇਰੇ ਨਾਲ ਸਹਿਯੋਗੀ ਨਿਰਮਲ ਸਿੰਘ। ਅੱਜ ਪਹੁੰਚੇ ਹਾਂ ਜੀ ਐਸੇ ਪਰਿਵਾਰ ਦੇ ਕੋਲ। ਪਹਿਲਾਂ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ। ਪਰਿਵਾਰ ਤੁਸੀਂ ਵੇਖ ਲਓ, ਬਟਾਲਾ ਸ਼ਹਿਰ ਦਾ ਰਹਿਣ ਵਾਲਾ ਇੱਕ ਸਧਾਰਨ ਪਰਿਵਾਰ ਹੈ। ਇੱਕ ਛੋਟੀ ਜਿਹੀ ਬੇਟੀ ਨੇ ਜਨਮ ਲਿਆ ਇੱਕ ਘਰ ਦੇ ਵਿੱਚ। ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਕੱਲ੍ਹ ਬੇਟਿਆਂ ਨੂੰ ਰੁਤਬਾ ਮਿਲਦਾ ਤੇ ਅੱਜ ਬੇਟੀਆਂ ਨੂੰ ਵੀ ਰੁਤਬਾ ਵਿਖਾਉਣ ਦਾ ਮੌਕਾ ਮਿਲਿਆ, ਤੇ ਗੱਲਬਾਤ ਵੀ ਕਰ ਲੈਂਦੇ ਹਾਂ ਤੇ ਨਾਲੇ ਤੁਹਾਨੂੰ ਦੱਸ ਦਿੰਦੇ ਹਾਂ ਬੱਚੇ ਦਾ ਟੈਲੈਂਟ ਵੀ, ਕਿ ਬੱਚੇ ਦੇ ਵਿੱਚ ਟੈਲੈਂਟ ਕੀ ਹੈ। ਤੁਹਾਨੂੰ ਆਪਣੀ ਵੀਡੀਓ ਦੇ ਰਾਹੀਂ ਟੈਲੈਂਟ ਵਿਖਾਵਾਂਗੇ। ਅਗਰ ਪਸੰਦ ਲੱਗੇ ਬੱਚੇ ਦਾ ਟੈਲੈਂਟ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ। ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਬੱਚੀ ਦਾ ਨਾਮ ਪੁੱਛ ਲੈਂਦੇ। ਬੇਟਾ, ਕੀ ਨਾਮ ਆਪਣਾ?
पीहू।
पीहू, कौन सी क्लास में पढ़ते हो?
Fifth class.
कौन से स्कूल में?
DAV high school, Kila Mandi.
किला मंडी में।
Batala.
जो शौक डांस का और ये स्टाइल का, कहाँ से सीखा आपने, ये बताओ।
फ़ोन से।
फ़ोन से?
यूट्यूब से, वहाँ से देखकर ब्लैक पिंक मेंबर्स का।
कितनी देर होगी आपको फ़ोन देखते?
फ़ोन जब मैं छोटी थी तब से।
छोटी, कितनी छोटी थी तब?
जब मैं 8 साल की थी तब से।
8 ਸਾਲ ਦਾ ਬੱਚਾ ਜੀ ਮੋਬਾਈਲ ਦੇ ਉੱਤੋਂ, ਇੱਕ 8 ਸਾਲ ਦੇ ਬੱਚੇ ਨੇ ਫੋਨ ਤੋਂ ਸਿੱਖ ਕੇ ਜਾਚਾਂ। ਤੁਹਾਨੂੰ ਅੱਜ ਚੀਜ਼ ਦਿਖਾਉਣ ਜਾ ਰਹੇ ਹਾਂ, ਨਾਲੇ ਗੱਲਬਾਤ ਪੁੱਛ ਰਹੇ ਨੇ ਕਿਹੜੀ ਚੀਜ਼ ਸਿੱਖੀ ਹੈ ਤੇ ਕਿਹੜੀ ਚੀਜ਼ ਤੁਹਾਨੂੰ ਆਪਾਂ ਆਪਣੀ ਵੀਡੀਓ ਰਾਹੀਂ ਜ਼ਰੂਰ ਦਿਖਾਵਾਂਗੇ ਸੋਸ਼ਲ ਮੀਡੀਆ ਦੇ ਉੱਤੇ। ਅੱਛਾ ਬੇਟਾ, ਜਿਹੜਾ ਤੁਸੀਂ ਡਾਂਸ ਕਰਦੇ ਹੋ, ਠੀਕ ਆ, ਡਾਂਸ ਦੀ ਕਿਸੇ ਕੋਲ ਕਲਾਸਿਸ ਲਈ ਸੀ ਬਟਾਲੇ 'ਚ?
नहीं।
ਕਦੀ ਸੋਚਿਆ ਨਹੀਂ ਕਦੀ ਕਲਾਸਿਸ ਲਈਏ ਕਿਸੇ ਕੋਲ?
नहीं, फ़ोन से।
ਫੋਨ ਤੋਂ ਹੀ। ਕਦੀ ਜ਼ਰੂਰਤ ਨਹੀਂ ਪਈ ਕਲਾਸ ਲੈਣ ਦੀ?
नहीं, फ़ोन से ਬਲੈਕ ਪਿੰਕ ਮੈਂਬਰ ਕਾਪੀ ਕਰਕੇ।
ਅੱਛਾ।
ਉਹਨਾਂ ਨੂੰ ਦੇਖ ਦੇਖ ਕੇ ਮੈਂ ਡਾਂਸ ਕਰ ਲੈਂਦੀ।
ਕਦੀ ਕਿਤੇ ਪ੍ਰੋਗਰਾਮ ਤੇ ਗਏ ਹੋ? ਜਿਸ ਤਰ੍ਹਾਂ ਟੈਲੀਕਾਸਟ ਚੱਲਦੇ ਨੇ ਟੀਵੀ ਤੇ, ਕਦੀ ਗਏ ਹੋ?
ਨਹੀਂ।
ਜਾਣਾ ਚਾਹੁੰਦੇ ਹੋ? ਮਨ ਦੀ ਖੁਆਇਸ਼ ਹੈਗੀ ਟੀਵੀ ਤੇ ਵੀ ਆਈਏ? ਹੁਣ ਸਾਡੇ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਰੇ ਵੇਖਣਗੇ, ਹੁਣ ਅਗਲੀ ਖੁਆਇਸ਼ ਹੈ ਕਿ ਟੀਵੀ ਤੇ ਵੀ ਤੁਸੀਂ ਆਉਣਾ।
ਹਾਂਜੀ।
ਠੀਕ ਆ। ਤੇ ਜਿਹੜਾ ਟੈਲੈਂਟ ਹੈ, ਕਿੰਨੀ ਕੁ ਦੇਰ ਤੋਂ ਆਪਣਾ ਕੋਈ ਸਕੂਲ 'ਚ ਵੀ ਪ੍ਰੋਗਰਾਮ ਵਗੈਰਾ ਕਰਦੇ ਰਹੇ ਹੋ ਅੱਗੇ?
ਸਕੂਲ 'ਚ ਨਹੀਂ ਕਦੀ ਕੀਤਾ ਮੈਂ।
ਕਦੀ ਮੌਕਾ ਵੀ ਨਹੀਂ ਮਿਲਿਆ?
ਮੌਕਾ ਨਹੀਂ, ਮੈਂ ਕਦੀ ਕੀਤਾ ਹੀ ਨਹੀਂ ਮਿਲਿਆ ਤੁਸੀਂ।
ਕਦੀ ਸਕੂਲ ਦੇ ਟੀਚਰ ਨੂੰ ਨਹੀਂ ਪਤਾ ਕਿ ਤੁਸੀਂ ਇੰਨਾ ਸੋਹਣਾ ਡਾਂਸ ਡੂੰਸ ਕਰਦੇ ਹੋ?
ਨਹੀਂ, ਟੀਚਰਸ ਨੂੰ ਪਤਾ ਹੀ ਨਹੀਂ।
ਪਰ ਹੁਣ ਲੱਗ ਜਾਣਾ।
ਮੈਂ ਦੱਸਦੀ ਨਹੀਂ ਕਿਉਂਕਿ ਥੋੜ੍ਹਾ ਨਰਵਸ ਫੀਲ ਹੁੰਦਾ ਹੈ ਨਾ, ਇਸ ਲਈ ਦੱਸਦੀ ਨਹੀਂ।
ਤੇ ਪਾਪਾ ਕੀ ਕੰਮ ਕਰਦੇ ਆ?
ਪਾਪਾ ਫਾਸਟ ਫੂਡ।
ਫਾਸਟ ਫੂਡ ਦਾ। ਪਾਪਾ ਵੀ ਕਾਫੀ ਖੁਸ਼ ਹੋਣਗੇ ਤੁਹਾਡੀਆਂ ਚੀਜ਼ਾਂ ਵੇਖ ਕੇ। ਖੁਸ਼ ਹੁੰਦੇ ਕਿ ਨਹੀਂ? ਕਦੀ ਵਿਖਾਇਆ ਪਾਪਾ ਨੂੰ ਕਰਕੇ?
ਦਿਖਾਇਆ।
ਤੇ ਪਾਪਾ ਖੁਸ਼ ਹੋਏ ਕਿ ਨਹੀਂ?
ਬਹੁਤ ਜ਼ਿਆਦਾ।
ਅੱਛਾ ਜੀ, ਗੱਲਬਾਤ ਕੀਤੀ ਹੈ ਬੇਟੀ ਦੇ ਨਾਲ ਤੇ ਤੁਸੀਂ ਸੁਣਿਆ ਕਿ ਬੇਟੀਆਂ ਦੀ ਖੁਸ਼ੀ ਹੈ ਜਿਹੜੀ ਆਪਾਂ ਕਹਿੰਦੇ ਕਿ ਸੋਸ਼ਲ ਮੀਡੀਆ, ਕਿਉਂਕਿ ਹਰ ਇੱਕ ਘਰ ਦੇ ਘਰ ਜਦੋਂ ਪੁੱਤ ਜਨਮ ਲੈਂਦਾ ਨਾ, ਲੋਕੀ ਢੋਲ ਵਾਜਿਆਂ ਨਾਲ ਸਵਾਗਤ ਕਰਦੇ ਆ। ਇੱਥੇ ਕਿਉਂ ਨਾ ਅੱਜ ਆਪਣਾ ਜ਼ਮਾਨੇ ਦੇ ਵਿੱਚ ਧੀਆਂ ਨੂੰ ਅੱਗੇ ਲੈ ਕੇ ਆਈਏ ਤੇ ਧੀਆਂ ਨੂੰ ਵੀ ਆਪਾਂ ਫੇਮਸ ਕਰੀਏ, ਕਿਉਂਕਿ ਧੀਆਂ ਦੇ ਵਿੱਚ ਇੰਨੇ ਗੁਣ ਨੇ ਜਿਹੜੇ ਤੁਹਾਨੂੰ ਆਪਾਂ ਆਪਣੇ ਚੈਨਲ ਦੇ ਰਾਹੀਂ ਟੈਲੈਂਟ ਦਿਖਾਉਣ ਜਾ ਰਹੇ ਹਾਂ। ਬੇਟੀ ਨੇ ਕਦੀ ਕਿਸੇ ਕੋਲ ਸਿੱਖਿਆ ਨਹੀਂ, 10 ਸਾਲ ਦੀ ਉਮਰ ਆ, ਮੋਬਾਈਲ ਤੋਂ YouTube ਤੋਂ ਸਿੱਖ ਕੇ ਅੱਜ ਤੁਹਾਨੂੰ ਟੈਲੈਂਟ ਵਿਖਾਇਆ ਲੜਕੀ ਨੇ। ਤੁਹਾਨੂੰ ਆਪਣੀ ਵੀਡੀਓ ਰਾਹੀਂ ਵੀ ਜ਼ਰੂਰ ਵਿਖਾਵਾਂਗੇ। ਦਾਦੀ ਜੀ ਬੈਠੇ ਨਾਲ, ਗੱਲਬਾਤ ਜ਼ਰੂਰ ਕਰ ਲੈਂਦੇ ਆ। ਦਾਦੀ ਜੀ, ਆਪਣਾ ਨਾਮ ਕੀ ਸਭ ਤੋਂ ਪਹਿਲਾਂ?
ਸੰਤੋਸ਼।
ਸੰਤੋਸ਼ ਜੀ, ਸਭ ਤੋਂ ਪਹਿਲਾਂ ਤਾਂ ਦੱਸ ਦਿਓ ਕਿ ਜਦੋਂ ਕਿਸੇ ਦੇ ਘਰ ਬੇਟੀਆਂ ਹੁੰਦੀਆਂ ਨਾ, ਤੇ ਲੋਕੀ ਕਈ ਜਣੇ ਨਰਸਰ ਹੋ ਜਾਂਦੇ, ਸਾਡੇ ਘਰ ਕੁੜੀ ਨੇ ਜਨਮ ਲੈ ਲਿਆ, ਹਾਏ ਰੱਬਾ ਕੀ ਬਣੇਗਾ।
ਹਾਂਜੀ,
ਇਹ ਕੁੜੀ ਨੇ, ਧੀ ਨੇ ਜਨਮ ਲਿਆ ਤੇ ਕਿੱਦਾਂ ਦਾ ਲੱਗਾ ਸੀ ਫਿਰ?
ਮੈਂ ਤਾਂ ਬੇਟਿਆਂ ਵਾਂਗ ਹੀ ਇਹਦਾ ਸਤਿਕਾਰ ਕੀਤਾ। ਘਰ ਦੇ ਵਿੱਚ ਮੈਂ ਲੋਕ ਮੁੰਡਿਆਂ ਦੇ ਬੱਚੇ ਮੁੰਡੇ ਹੁੰਦੇ ਆ ਤੇ ਅਸੀਂ ਸਿਹਰੇ ਲਗਾਉਂਦੇ ਹਾਂ।
ਜੀ।
ਜਦੋਂ ਇਹ ਪੈਦਾ ਹੋਈ ਹੈ ਤੇ ਮੈਂ ਆਪਣੇ ਘਰ 'ਚ ਖੁਦ ਸਾਰੇ ਦਰਵਾਜ਼ਿਆਂ ਦੇ ਸਿਹਰੇ ਲਗਵਾਏ, ਜਿੱਦਾਂ ਉਹ ਆਉਂਦੇ ਆ ਵਧਾਈ ਲੈਣ, ਵਧਾਈਆਂ ਦਿੱਤੀਆਂ ਗਈਆਂ। ਇਹਦੇ ਹਰ ਸ਼ੌਕ ਪੂਰੇ ਕੀਤੇ ਬੇਟਾ ਸਮਝ ਕੇ, ਅਤੇ ਬੇਟਿਆਂ ਤੋਂ ਵੱਧ ਕੇ ਅਸੀਂ।
ਹੁਣ ਧੀ ਦੇ ਵਿੱਚ ਐਡਾ ਵਧੀਆ ਗੁਣ ਆ, 10 ਸਾਲ ਦੀ ਉਮਰ ਹੈ, ਐਡਾ ਵਧੀਆ ਗੁਣ, ਕਿੱਦਾਂ ਦਾ ਲੱਗਦਾ ਆਪਾਂ ਨੂੰ?
ਮੈਨੂੰ ਤਾਂ ਬਹੁਤ ਅੱਛਾ ਲੱਗਦਾ ਕਿ ਕਿਉਂ ਮੈਂ ਖੁਦ ਇੱਕ ਕਲਾਕਾਰ ਸੀ। ਮੈਨੂੰ ਇਹੋ ਹੀ ਹੁੰਦਾ ਹੁੰਦਾ ਸੀ ਕਿ ਨਹੀਂ ਮੇਰਾ ਸਾਡੇ ਪਰਿਵਾਰ ਦੇ ਵਿੱਚ ਕਿ ਬੱਚੇ ਅੱਗੇ ਵਧਣ। ਇਸ ਨੂੰ ਮੈਂ ਬੜਾ ਕਿਹਾ ਵੀ ਪੀਹੂ ਤੂੰ ਕੋਈ ਕਲਾਸਿਸ ਲੈ ਲਾ ਜਾਂ ਕਿਸ ਤਰ੍ਹਾਂ ਸਿੱਖ ਲਾ ਜਾਂ ਨਹੀਂ, ਲੇਕਿਨ ਇਹ ਖੁਦ ਇਹਨੇ ਸਿੱਖਿਆ।
ਤੁਸੀਂ ਵੀ ਆਪਣੇ ਟਾਈਮ ਤੇ ਕਲਾਕਾਰੀ ਕਰਦੇ ਰਹੇ?
ਹਾਂਜੀ।
ਕੋਈ ਗਾਣਾ ਵਗੈਰਾ ਗਾਉਂਦੇ ਰਹੇ ਕਿ ਸਿੰਗਿੰਗ ਕੀ ਸਿੱਖਦੇ ਰਹੇ ਹੋ ਕੁਛ?
ਮੈਂ ਤਾਂ ਗਾਣਾ ਗੂਣਾ ਤਾਂ ਨਹੀਂ ਸਿੱਖਿਆ।
ਹਾਂਜੀ।
ਸਿੰਗਿੰਗ ਤੇ ਨਹੀਂ ਕੀਤੀ, ਪਰ ਮੈਂ ਥੋੜ੍ਹਾ ਬਹੁਤਾ ਸ਼ੌਕ ਤਾਂ ਰੱਖੀਦਾ ਸੀ।
ਜੀ।
ਪਰ ਇੱਕ ਮੈਨੂੰ ਆ ਅਫਸੋਸ ਇਸ ਚੀਜ਼ ਦਾ ਆ ਕਿ ਸਕੂਲ ਦੇ ਵਿੱਚ ਪ੍ਰੋਗਰਾਮ ਸੀ।
ਕਹਿੰਦੇ ਆ ਨਾ, ਜਦੋਂ ਘਰ ਦੇ ਵਿੱਚ ਕੋਈ ਕਲਾ ਹੋਵੇ ਤੇ ਕਲਾ ਵਾਲਾ ਬੱਚਾ ਵਾਕਈ ਜਨਮ ਲੈਂਦਾ। ਤੁਹਾਡੇ 'ਚ ਕਲਾਕਾਰੀ ਦਾ, ਇਹਦੇ ਵਿੱਚ ਡਾਂਸ ਦਾ ਕਲਾ ਆ ਗਈ ਆ, ਇਹ ਕਿਸ ਤਰ੍ਹਾਂ ਦਾ ਲੱਗਾ ਫਿਰ?
ਮੈਨੂੰ ਤਾਂ ਬਹੁਤ ਵਧੀਆ ਲੱਗਾ ਕਿ ਸਾਡੇ ਮੇਰੇ ਸਹੁਰੇ ਪਰਿਵਾਰ ਦੇ ਵਿੱਚ ਬੇਟੀਆਂ ਜਿੰਨੀਆਂ ਵੀ ਆ ਸਾਡੇ ਉੱਥੇ ਹੋਈਆਂ, ਸਾਰੀਆਂ ਵੀ ਕਲਾਕਾਰ ਹੀ ਆ ਸਾਰੇ ਸਾਡੇ।
ਜੀ।
ਲੇਕਿਨ ਮੈਨੂੰ ਖੁਸ਼ੀ ਬਹੁਤ ਅੱਜ ਆ ਕਿ ਮੈਂ ਆਪਣੇ ਬੱਚੇ ਨੂੰ ਇਸ ਤਰ੍ਹਾਂ ਵੇਖਿਆ। ਘਰ ਕਰਦੀ ਆ, ਮੇਰੇ ਕੋਲ ਬੜੇ ਝਿੜਕੇ ਖਾਂਦੀ ਆ। ਮੈंने ਕਹਿਣਾ, ਪੀਹੂ ਜਿਹੜੀ ਤੇਰੀ ਕਲਾਕਾਰੀ ਹੈ ਨਾ, ਆਪਣੇ ਆਪ 'ਚ ਰਹਿ ਕੇ ਤੂੰ ਵੀ 24 ਘੰਟੇ ਤੂੰ ਇੱਦਾਂ ਨਾ ਕਰਿਆ ਕਰ। ਪਰ ਮੈਨੂੰ ਅੱਜ ਦੇ ਕੇ ਇੰਨੀ ਖੁਸ਼ੀ ਹੋਈ ਆ ਕਿ ਨਹੀਂ, ਬੱਚਾ ਜੋ ਕਰਦਾ ਉਹਨੂੰ ਕਰਨ ਦੇਣਾ ਚਾਹੀਦੇ ਆ।
ਹੁਣ ਲੱਗਦਾ ਅਗਲਾ ਟਾਈਮ ਬੱਚਾ ਟੀਵੀ ਉੱਤੇ ਵੀ ਆ ਜਾਊਗਾ ਲੱਗਦਾ?
ਆਏਗਾ, ਕਿਉਂਕਿ ਮੇਰੀ ਖਵਾਇਸ਼ ਆ, ਮੇਰੀ ਬਹੁਤ ਖਵਾਇਸ਼ ਆ ਕਿ ਮੈਨੂੰ, ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰੇ ਕੋਲ ਅਲਫਾਜ਼ ਨਹੀਂ ਹੋ।
ਇਸ ਤਰ੍ਹਾਂ ਕਰੀਏ, ਹੁਣ ਤੁਹਾਡੇ 'ਚ ਵੀ ਕਲਾ ਹੈਗੀ, ਦੋ ਕੁ ਲਾਈਨਾਂ ਆਪਣੇ ਮੂੰਹ ਸਾਨੂੰ ਤੁਸੀਂ ਵੀ ਕੋਈ ਸੁਣਾ ਦਿਓ ਜੇ ਤੁਹਾਡੇ 'ਚ ਵੀ ਕਲਾਕਾਰੀ, ਕਿ ਦੋ ਕੁ ਲਾਈਨਾਂ ਦਾਦੀ ਦੀ ਵੀ ਸੁਣ ਲਈ ਹੈ ਜੀ ਕਿ ਦਾਦੀ 'ਚ ਕਿਹੜੀ ਕਲਾ ਹੈਗੀ ਹੈ।
ਮੈਂ ਤਾਂ ਇੱਕੋ ਹੀ, ਮੇਰੀ ਕਲਾਕਾਰੀ ਇਹੋ ਹੀ ਆ ਕਿ ਮੈਂ ਆਪਣੇ ਪਾਪਾ ਜੀ ਦੇ ਨਾਲ ਸਟੇਜ 'ਤੇ ਕੰਮ ਕੀਤਾ ਸੀ।
ਜੀ।
ਠੀਕ ਹੈ, ਉਹਦੇ ਵਿੱਚ ਮੈਂ ਦੇਵਤੀ ਦਾ ਰੋਲ ਕੀਤਾ ਸੀ।
ਠੀਕ ਹੈ ਜੀ।
ਅਤੇ ਮੇਰੇ ਪਾਪਾ ਜੀ ਰਾਵਣ ਦਾ ਕੀਤਾ ਸੀ, ਦੇਵਤੀ ਦਾ, ਸੀਤਾ ਦਾ ਰੋਲ, ਇਹੋ ਜਿਹੇ ਮਤਲਬ ਕਿ ਮੇਰੇ 'ਚ ਤਾਂ ਇਹੋ ਹੀ ਆ ਮਾੜਾ ਮੋਟਾ ਬਸ।
ਚਲੋ ਮਾੜਾ ਮੋਟਾ ਰੋਲ ਤੁਹਾਡੇ 'ਚ ਤਾਂ ਹੈਗਾ ਹੀ, ਹੁਣ ਬੇਟੀ 'ਚ ਜ਼ਿਆਦਾ ਆ ਗਿਆ ਤੇ ਹੁਣ ਨਾਮ ਰੋਸ਼ਨ ਕਰੇਗੀ ਤੁਹਾਡੇ ਪਰਿਵਾਰ ਦਾ।
ਹਾਂਜੀ। ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕਿ ਇਹ ਵਾਕਈ ਹੀ ਕਿਸੇ ਟੀਵੀ ਚੈਨਲ 'ਤੇ ਵੀ ਜਾ ਸਕਦੀ ਹੈ, ਕਿ ਟੀਵੀ ਚੈਨਲ ਵਾਲੇ ਮੌਕਾ ਦੇ ਸਕਦੇ, ਸੋਸ਼ਲ ਮੀਡੀਆ 'ਤੇ ਇਸ ਲੜਕੀ ਨੂੰ ਅੱਜ ਵਾਇਰਲ ਕਰਾਂਗੇ ਤੇ ਸੋਸ਼ਲ ਮੀਡੀਆ ਸ਼ਾਇਦ ਇਹਨਾਂ ਨੂੰ ਵੇਖ ਕੇ ਇਸ ਟੀਵੀ ਸਟੇਜ 'ਤੇ ਜਿੱਦਾਂ ਇਹ ਚੱਲ ਗਈ ਨਾ, ਉਸ ਦਿਨ ਤੁਹਾਡੀ ਕਲਾ ਵੱਧ ਜਾਣੀ ਹੈ ਹੋਰ।
ਮਤਲਬ ਮੈਨੂੰ ਬਹੁਤ ਖੁਸ਼ੀ ਆ ਕਿ ਮੇਰੇ ਅੱਜ ਬੱਚੀ, ਮੇਰੀ ਪੋਤਰੀ ਜੋ ਵੀ ਆ, ਕਿ ਇੱਥੋਂ ਤੱਕ ਪਹੁੰਚੀ ਆ। ਅਗਾਂਹ ਪਰਮਾਤਮਾ ਵਧਾਵੇ, ਸਾਨੂੰ ਵੀ ਮਾਣ ਹੋਵੇ ਕਿ ਸਾਡੇ ਪਰਿਵਾਰ ਦੇ ਵਿੱਚ ਕਲਾਕਾਰੀ ਦਾ ਕੋਈ ਇੱਕ ਕੋਈ ਜੀ ਅੰਸ਼ ਜਾਗਿਆ। ਸਾਡੀਆਂ ਬੇਟੀਆਂ, ਪੁੱਤਰ ਸਾਰਿਆਂ 'ਚ ਕਲਾ ਰਹੇ। ਪਾਪਾ ਨੂੰ ਬੜੀ ਇਹ 'ਚ ਕਲਾਕਾਰੀ ਆ, ਉਹ ਵੀ ਡਾਂਸ 'ਚ ਬਹੁਤ ਸੋਹਣਾ ਕਰਦੇ ਆ।
ਤੇ ਹੋਰ ਵੀ ਵੱਡੀ ਮੰਮੀ ਵੀ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਰੇਖਾ ਚੀਮਾ।
ਰੇਖਾ ਜੀ, ਬੇਟੀ ਦਾ ਹੁਨਰ, ਬੇਟੀ ਦਾ ਗੁਣ ਵੇਖ ਕੇ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ।
ਲੱਗਦਾ ਬੇਟੀ ਹੁਣ ਅੱਗੇ ਸਟੇਜ ਤੱਕ ਹੋਰ ਜਾ ਸਕਦੀ ਹੈ?
ਹਾਂਜੀ, ਮੈਨੂੰ ਵੈਸੇ ਦੱਸਣ ਦੀ ਤਾਂ ਲੋੜ ਨਹੀਂ, ਵੈਸੇ ਇਸ ਬੇਟੀ ਦੇ ਥਰੂ ਲੋਕੀ, ਜਿਸ ਤਰ੍ਹਾਂ ਤੁਸੀਂ ਕਿਹਾ ਵਾ ਕਿ ਲੋਕੀ ਬੇਟੀਆਂ ਨੂੰ ਕੁੱਖ 'ਚ ਮਾਰ ਦਿੰਦੇ, ਸਤਿਕਾਰ ਨਹੀਂ ਕਰਦੇ, ਤੁਹਾਡੇ ਵਗਰੇ ਪ੍ਰੈਸ ਵਾਲਿਆਂ ਦਾ ਸਾਥ ਹੋਵੇ, ਠੀਕ ਆ, ਉਹਨਾਂ ਤੱਕ ਇੱਕ ਮੈਸੇਜ ਜਾਏ ਕਿ ਇੱਦਾਂ ਦੀ ਧੀਆਂ ਵੱਲ ਵੇਖ ਕੇ ਧੀਆਂ ਨੂੰ ਕਦੀ ਦੁਤਕਾਰਨਾ ਨਹੀਂ ਚਾਹੀਦਾ।
ਜੀ। ਜੀ। ਜੀ ਜੀ। ਜੀ।
ਦੂਸਰਾ ਮੈਸੇਜ ਇਹ ਵਾ ਕਿ ਅੱਜ ਕੱਲ੍ਹ ਇੱਕ ਇਹ ਹੋਰ ਬੜੀ ਚੀਜ਼ ਚੱਲੀ ਆ ਕਿ ਸੋਸ਼ਲ ਵਰਕਿੰਗ ਦੀ ਕੋਈ ਚੀਜ਼ ਵੀ ਕੋਈ ਬੱਚੇ ਨੂੰ ਦੇਖਣ ਨਹੀਂ ਦਿੰਦਾ। ਮੰਨ ਲਓ ਮੋਬਾਇਲ ਫੜਿਆ ਵਾ, ਉਹ ਇੱਕ ਵੀਡੀਓ ਪਾ ਦੇਣਗੇ ਕਿ ਮੋਬਾਇਲ ਬੱਚਿਆਂ ਨੂੰ ਨਹੀਂ ਫੜਾਉਣਾ ਚਾਹੀਦਾ।
ਜੀ ਜੀ। ਜੀ।
ਅਤੇ ਇਹ ਮੈਸੇਜ ਜਾਣਾ ਚਾਹੀਦਾ ਕਿ ਜੇ ਫੜਾਓ, ਜੇ ਬੱਚੇ ਸਹੀ ਵਰਤੋਂ ਕਰਦੇ ਤਾਂ ਇਸ ਤਰ੍ਹਾਂ ਦੇ ਬੱਚਾ ਬਣੇਗਾ ਨਾ, ਜਿਹਨੇ ਕਦੀ ਕਿਤੋਂ ਸਿੱਖਿਆ ਨਹੀਂ, ਕਦੀ ਕਿਸੇ ਨੇ ਵੇਖਿਆ ਨਹੀਂ, ਈਵਨ ਕਿ ਇਹਨਾਂ ਦੇ LCD ਨਹੀਂ ਹੈਗੀ, TV ਹੈ, ਕਿ ਸੋਸ਼ਲ ਵਰਕਿੰਗ ਦੀ ਕੋਈ ਚੀਜ਼ ਵੀ ਕੋਈ ਬੱਚੇ ਨੂੰ ਦੇਖਣ ਨਹੀਂ ਦਿੰਦਾ। ਮੰਨ ਲਓ ਮੋਬਾਇਲ ਫੜਿਆ ਵਾ, ਉਹ ਇੱਕ ਵੀਡੀਓ ਪਾ ਦੇਣਗੇ ਕਿ ਮੋਬਾਇਲ ਬੱਚਿਆਂ ਨੂੰ ਨਹੀਂ ਫੜਾਉਣਾ ਚਾਹੀਦਾ।
ਜੀ ਜੀ। ਜੀ।
ਅਤੇ ਇਹ ਮੈਸੇਜ ਜਾਣਾ ਚਾਹੀਦਾ ਕਿ ਜੇ ਫੜਾਓ, ਜੇ ਬੱਚੇ ਸਹੀ ਵਰਤੋਂ ਕਰਦੇ ਤਾਂ ਇਸ ਤਰ੍ਹਾਂ ਦੇ ਬੱਚਾ ਬਣੇਗਾ ਨਾ, ਜਿਹਨੇ ਕਦੀ ਕਿਤੋਂ ਸਿੱਖਿਆ ਨਹੀਂ, ਕਦੀ ਕਿਸੇ ਨੇ ਵੇਖਿਆ ਨਹੀਂ, ਈਵਨ ਕਿ ਇਹਨਾਂ ਦੇ LCD ਨਹੀਂ ਹੈਗੀ, TV ਹੈ ਦੂਸਰਾ, ਉਹਦੇ 'ਚ ਉਹ ਡਿਸ਼ TV ਲੱਗਿਆ ਹੋਇਆ, ਉਹਦੇ 'ਚ ਤਾਂ ਕੋਈ ਚੀਜ਼ ਨਹੀਂ ਆਏਗੀ।
ਜੀ।
ਇਹ ਸਿਰਫ ਇੱਕ ਫੋਨ 'ਤੇ ਵੇਖਦੀ ਆ ਕਿ ਫੋਨ ਤੋਂ ਵੇਖ ਕੇ ਬੱਚੇ 'ਚ ਆਹ ਟੈਲੈਂਟ ਆ। ਇਹ ਮੈਨੂੰ ਕਰਕੇ ਦਿਖਾਉਂਦੀ ਹੁੰਦੀ ਸੀ।
ਲੋਕੀ ਹਜ਼ਾਰਾਂ ਰੁਪਈਏ ਖਰਚਦੇ ਨੇ ਟੈਲੈਂਟ ਲੈਣ ਵਾਸਤੇ, ਬੇਟੀ ਨੂੰ ਮੋਬਾਈਲ ਤੋਂ ਟੈਲੈਂਟ ਲੈ ਲਏ।
ਲੈ ਲਿਆ। ਹੁਣ ਮੰਨ ਲਓ ਕਿ ਇਹਦਾ ਟੈਲੈਂਟ ਮੈਨੂੰ ਇੱਦਾਂ ਹੋਇਆ ਕਿ ਮੈਨੂੰ ਵਿਖਾਉਂਦੀ ਹੁੰਦੀ ਸੀ ਕਿ ਮੰਮੀ, ਵੱਡੀ ਮੰਮੀ ਨੂੰ ਡਾਂਸ ਹੁੰਦਾ, ਡਾਂਸ ਹੁੰਦਾ। ਵੱਡੇ ਭਾਜੀ ਰਿਟਾਇਰ ਹੋਏ ਮੇਰੇ ਜੇਠ ਜੀ, ਸਾਰੇ ਉੱਥੇ ਵੱਡੇ ਵੱਡੇ ਨੱਚਣ ਦੇ ਸੀ ਅਤੇ ਮੈਂ ਬਾਅਦ 'ਚ ਗਈ ਅੰਦਰ, ਮੈਂ ਕਿਹਾ ਵੀ ਕਿਉਂ ਨਾ ਇਹ ਵੀ ਛੋਟੇ ਬੱਚੇ ਸਾਰਿਆਂ ਨੂੰ ਦਿਖਾਉਣਾ ਜਾਵੇ। ਜਦੋਂ ਇਹਦਾ ਡਾਂਸ ਵੇਖਿਆ, ਸਾਰੇ ਜਣੇ ਭਾਵੁਕ ਹੋ ਗਏ ਇੱਕਦਮ ਦੇਖ ਕੇ ਕਿੱਦਾਂ। ਅਤੇ ਇਹਦੇ ਪਾਪਾ ਨੇ ਇਹ ਮੈਨੂੰ ਲੱਗਦਾ ਕਿ ਆਹ ਚੀਜ਼ ਨਹੀਂ ਸੀ ਦੇਖੀ ਕਦੀ, ਉਹਨਾਂ ਨੇ ਮੇਰੇ ਫੋਨ 'ਚ, ਮੋਬਾਇਲ 'ਚ ਦੇਖੀ, ਉਹ ਆਪ ਉਹਨਾਂ ਦੇ ਮਨ ਭਰ ਆਇਆ ਕਿ ਮੈਨੂੰ ਖੁਦ ਨਹੀਂ ਪਤਾ ਕਿ ਮੇਰੀ ਬੇਟੀ ਮਤਲਬ ਇਸ ਤਰ੍ਹਾਂ ਕਰਦੀ ਆ।
ਹੁਣ ਧੀਆਂ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲਾਸਟ ਟਾਈਮ ਤੇ?
ਧੀਆਂ ਵਾਲਿਆਂ ਨੂੰ ਤਾਂ ਸੰਦੇਸ਼ ਤਾਂ ਤੁਸੀਂ ਪਹੁੰਚਾਉਣਾ ਵਾ, ਹੈ ਨਾ? ਅਤੇ ਦੇਖੋ,
ਤੁਹਾਡੇ ਰਾਹੀਂ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆ ਦੱਸੋ
ਮੈਂ ਤਾਂ ਇੱਕ ਸੰਦੇਸ਼ ਦੇਣਾ ਚਾਹਾਂਗੀ ਕਿ ਜਿਸ ਤਰ੍ਹਾਂ ਮੇਰਾ ਨਾਮ ਰੇਖਾ ਚੀਮਾ, ਮੈਂ ਸੋਸ਼ਲ ਵਰਕਿੰਗ 'ਚ ਕੰਮ ਕਰਦੀ ਹਾਂ।
ਜੀ।
ਠੀਕ ਆ, ਮੇਰਾ ਨਾਮ ਚੱਲਿਆ, ਮੈਂ ਵੀ ਇੱਕ ਬੇਟੀ ਹਾਂ ਕਿਸੇ ਦੀ।
ਜੀ
ਅਗਾਂਹ ਮੇਰੀ ਬੇਟੀ ਮੌਲੀ ਚੀਮਾ, ਤੁਹਾਨੂੰ ਸਾਰਿਆਂ ਨੂੰ ਪਤਾ।
ਜੀ।
ਮੇਰਾ ਨਾਮ ਖਤਮ ਹੋਇਆ, ਮਤਲਬ ਮੀਨਸ ਕਿ ਮੈਨੂੰ ਨਹੀਂ ਕੋਈ ਜਾਣਦਾ। ਮੌਲੀ ਚੀਮਾ ਨੂੰ ਨਾਮ ਜਾਂਦਾ। ਅੱਜ ਤੁਸੀਂ ਸਾਡੇ ਮੁਹੱਲੇ ਜਾ ਕੇ ਦੇਖੋਗੇ ਖਜੂਰੀ ਗੇਟ, ਤੁਸੀਂ ਕਿਸੇ ਨੂੰ ਕਹਿ ਦੋਗੇ ਛੋਟੇ ਬੱਚੇ ਨੂੰ ਮੌਲੀ ਚੀਮਾ ਦੇ ਘਰ ਜਾਣਾ ਵਾ, ਤਾਂ ਉਹ ਪਹੁੰਚਾ ਦੇਣਗੇ। ਮੀਨਸ ਕਿ ਉਹ ਵੀ ਤਾਂ ਇੱਕ ਬੇਟੀ ਹੈ ਨਾ। ਅਤੇ ਮੈਂ ਚਾਹੁੰਦੀ ਹਾਂ ਕਿ ਇਹਦਾ ਵੀ ਨਾਮ ਪੀਹੂ ਦੇ ਨਾਮ ਦੇ ਨਾਲ ਇਹਨਾਂ ਦੇ ਪਰਿਵਾਰ ਜਾਣਿਆ ਜਾਵੇ ਅਤੇ ਇਹਨਾਂ ਦੇ ਜਿਹੜੇ ਟੈਲੈਂਟ ਆ ਉਹ ਅੱਗੇ ਆਵੇ।
ਤੇ ਇਸੇ ਵੀ ਵੱਡੇ ਮੰਮੀ ਤੇ ਉਹਨਾਂ ਦੇ ਮਦਰ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਆ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੁਹਾਨੂੰ।
ਸ਼ਹਿਨਾਜ਼।
ਸ਼ਨਾਜ਼ ਜੀ, ਇੱਕ ਧੀ ਨੇ ਜਨਮ ਲਿਆ ਤੁਹਾਡੇ ਘਰੇ, ਅੱਜ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ।
ਐਡਾ ਵਧੀਆ ਡਾਂਸ, ਐਡਾ ਵਧੀਆ ਪ੍ਰੋਗਰਾਮ ਕਰਦੀ ਆ।
ਹਾਂਜੀ।
ਘਰੇ ਬਹਿ ਕੇ ਜਦੋਂ ਵਿਹਲੇ ਹੁੰਦੇ ਤੁਹਾਨੂੰ ਵੀ ਵਿਖਾਉਂਦੀ ਕਰਕੇ ਫਿਰ?
ਹਾਂਜੀ, ਦਿਖਾਉਂਦੀ ਆ।
ਤੇ ਕਦੀ ਚਾਅ ਨਹੀਂ ਕੀਤਾ ਕਿ ਆਪਾਂ ਬੇਟੀ ਨੂੰ ਵੱਡੇ ਪਲੇਟਫਾਰਮ ਤੇ ਲੈ ਕੇ ਜਾਈਏ?
ਇਹ ਤਾਂ 'ਚ ਬਹੁਤ
ਇਹ ਕਦੀ ਦਿਲ ਦੇ ਵਿੱਚ ਨਹੀਂ ਆਇਆ ਕਿ ਬੇਟੀ ਸਾਡੀ, ਜਿਸ ਤਰ੍ਹਾਂ ਬੱਚੇ ਜਾਂਦੇ ਨੇ ਵੱਡੇ ਪਲੇਟ ਤੇ, ਕਦੀ ਦਿਲ 'ਚ ਨਹੀਂ ਆਇਆ ਕਿ ਬੇਟੀ ਨੂੰ ਵੱਡੇ ਪਲੇਟਫਾਰਮ ਤੇ ਲੈ ਜਾਈਏ?
ਨਹੀਂ।
ਪਰ ਹੁਣ ਲੈ ਕੇ ਜਾਣਾ ਪੈਣਾ ਤੁਹਾਨੂੰ।
ਪਰ ਮੇਰੀ ਨਾ ਇੱਕ ਰਿਕੁਐਸਟ ਹੈ ਤੁਹਾਡੇ ਅੱਗੇ ਕਿ ਸਕੂਲ ਵਿੱਚ ਇਹਦੇ ਫੰਕਸ਼ਨ ਸੀ,
ਹਾਂਜੀ।
ਜੀ।
ਇੱਕ ਪੈਸੇ ਦੀ ਖਾਤਰ ਨਾ ਇਸ ਕੁੜੀ ਨੂੰ ਨਾ ਜਿਹੜਾ ਡਾਂਸ ਇਹ ਉੱਥੇ ਬੱਚਿਆਂ ਨੂੰ ਕਰਾ ਰਹੇ ਸੀ ਅਤੇ ਬੱਚੇ ਕੁਛ ਬਿਲਕੁਲ ਅੱਛਾ ਨਹੀਂ ਕਰਦੇ ਸੀ।
ਜੀ।
ਇਹ ਆ ਕੇ ਰੋਣ ਲੱਗ ਪਈ ਕਿ ਦਾਦੀ, ਮੈਨੂੰ ਨਾ ਮਤਲਬ ਕਿ ਇਸ ਤਰ੍ਹਾਂ ਕਰਕੇ ਨਾ ਪੈਸਿਆਂ ਤੋਂ ਕਰਕੇ ਨਾ ਮੈਨੂੰ ਨਾ ਲਿਆ ਨਹੀਂ ਗਿਆ, ਅਤੇ ਜਦ ਕਿ ਮੈਨੂੰ ਇਹ ਡਾਂਸ ਪੂਰਾ ਆਉਂਦਾ ਪਿਆ ਸੀ। ਅਤੇ ਮੈਨੂੰ ਬਹੁਤ ਜ਼ਿਆਦਾ ਫੀਲ ਹੋਇਆ, ਮੇਰਾ ਰੋਣਾ ਨਿਕਲ, ਮੈਨੂੰ ਨੀਂਦ ਨਹੀਂ ਆਈ। ਮੈਂ ਕਿਹਾ
ਇਹ ਸ਼ੁਰੂ ਤੋਂ ਪੜ੍ਹੀ ਡੀਏਵੀ ਸਕੂਲ ਹੀ, ਇੱਕੋ ਸਕੂਲ ਪੜ੍ਹੀ ਹੈ?
ਹਾਂਜੀ, ਉੱਥੇ ਜੀ। ਉਹ ਸਕੂਲ ਵਾਲਿਆਂ ਨੇ ਮੈਨੂੰ ਇੰਨਾ ਮਤਲਬ ਕਿ ਇਹਦੇ ਆਂਸੂ ਦੇਖ ਕੇ ਮੇਰਾ ਇੰਨਾ ਮਨ ਰੋਇਆ ਕਿ ਉਹ ਸਕੂਲ 'ਚ ਜਾ ਕੇ ਮੈਂ ਉਹਨਾਂ ਨੂੰ ਪੁੱਛਾਂ ਕਿ ਵੀ ਤੁਸੀਂ ਇਹ ਬੱਚੇ ਦੇ ਟੈਲੈਂਟ ਨੂੰ ਕਿਉਂ ਨਹੀਂ, ਤੁਸੀਂ ਇਹਨੂੰ ਡਾਂਸ 'ਚ ਕਿਉਂ ਨਹੀਂ ਲਿਆ, ਇੱਕ ਪੈਸੇ ਦੀ ਖਾਤਰ।
ਇਹ ਜਦੋਂ ਵੀਡੀਓ ਚੱਲੀ ਨਾ, ਉਹਨਾਂ ਦੇ ਟੀਚਰ ਵੇਖ ਕੇ ਇਹਨਾਂ ਨੇ ਖੁਦ ਕਹਿਣਾ ਕਰਨਾ ਕਿ ਪਹਿਲਾਂ ਇਹੀ ਕਰੇ ਉੱਥੇ ਆ ਕੇ ਸਾਡੇ ਪ੍ਰੋਗਰਾਮ 'ਚ ਇਹ ਪਹਿਲਾਂ ਆਵੇ।
ਹਾਂਜੀ। ਅਤੇ ਬੜਾ ਰੋਈ ਆ ਕੇ, ਕਹਿੰਦੀ ਦਾਦੀ, ਇਸ ਤਰ੍ਹਾਂ ਕਰਕੇ ਮੇਰਾ ਮਨ ਕੀਤਾ ਕਿ ਮੈਂ ਸਵੇਰੇ ਸਕੂਲ ਜਾ ਕੇ ਅਤੇ ਮੈਂ ਟੀਚਰਾਂ ਨੂੰ ਪੁੱਛਾਂ ਵੀ ਇਹਦਾ ਪਹਿਲੇ ਦੇਖੋ ਤਾਂ ਸਹੀ ਕਿੰਨੇ ਪੈਸੇ ਚਾਹੀਦੇ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ ਇਸ ਚੀਜ਼ ਦਾ। ਔਰ ਅਫਸੋਸ ਹੈ ਕਿ ਉਹ ਟੀਚਰਾਂ ਨੇ ਇਹਨੂੰ ਅੱਗੇ ਆਉਣ ਨਹੀਂ ਦਿੱਤਾ ਕੁਛ ਪੈਸੇ ਦੀ ਖਾਤਰ।
ਇਹ ਸੀ ਜੀ ਘਰ ਪਰਿਵਾਰ ਸਦੱਸਿਆ ਜਿਨ੍ਹਾਂ ਨਾਲ ਗੱਲ ਗੱਲ ਕੀਤੀ ਹੈ। ਤੇ ਹੁਣ ਅੱਗੋਂ ਵੇਖਦੇ ਹਾਂ ਕਿ ਇਸ ਬੱਚੀ ਨੂੰ ਕਿੰਨਾ ਪਿਆਰ ਦਿੰਦੇ ਹੋ ਵੀਡੀਓ ਰਹੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਕਰਨਾ ਸ਼ੇਅਰ ਤੇ ਨਾਲੇ ਕਰਨਾ ਲਾਈਕ। ਤੇ ਉਸ ਤੋਂ ਬਾਅਦ ਫਿਰ ਇੱਕ ਵਾਰੀ ਬੇਟੀ ਨਾਲ ਗੱਲ ਕਰ ਲੈਂਦੇ ਹਾਂ। ਇੱਕ ਵਾਰ ਬੇਟਾ ਆਪਣਾ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਮੇਰਾ ਨਾਮ ਦੱਸ ਨਾਮ ਨਹੀਂ, ਜਿਹੜਾ ਜਿਹੜਾ ਡਾਂਸ ਕਰਦੀ ਉਹ ਨਾਮ।
ਪੀਹੂ।
ਜਿਹੜੇ ਡਾਂਸ ਕਰਦੇ ਹੋ, ਕਿਸ ਦਾ ਸ਼ੌਂਕ ਹੈ, ਕਿਸ ਪ੍ਰੋਗਰਾਮ 'ਚ ਜਾਣਾ ਚਾਹੁੰਦੇ ਹੋ, ਇੱਕ ਵਾਰੀ ਜ਼ਰੂਰ ਦੱਸ ਦਿਓ ਸਾਨੂੰ।
ਮੈਂ ਕੇ-ਪੋਪ ਆਈਡਲ ਬਣਨਾ ਚਾਹੁੰਦੀ, ਬਲੈਕ ਪਿੰਕ ਮੈਂਬਰ ਬਣਨਾ ਚਾਹੁੰਦੀ, ਜੋ ਸਾਊਥ ਕੋਰੀਅਨ ਐਕਟਰਸ ਹੁੰਦੇ ਨਾ, ਮੈਂ ਉਹ ਬਣਨਾ ਚਾਹੁੰਦੀ ਹਾਂ।
ਹੁਣ ਉਮੀਦ ਪੂਰੀ ਹੈ, ਹੁਣ ਤੁਸੀਂ ਪਹੁੰਚ ਜਾਣਾ ਵਾ?
ਕੋਸ਼ਿਸ਼ ਤਾਂ ਹੈ।
ਕੋਸ਼ਿਸ਼ ਨਹੀਂ, ਉਮੀਦ ਰੱਖੀ ਦੀ ਹੈ ਕਿ ਆਪਾਂ ਪਹੁੰਚ ਹੀ ਜਾਣਾ।
ਉਮੀਦ ਰੱਖੀ ਦੀ।
ਕੋਸ਼ਿਸ਼ ਤਾਂ ਕਰਾਂਗੇ, ਕੋਸ਼ਿਸ਼ ਤੁਸੀਂ ਕਰਦੇ ਪਏ ਹੋ। ਹੁਣ ਅੱਗੋਂ ਉਮੀਦ ਜਗਾਓ ਕਿ ਆਪਾਂ ਜਾਣਾ ਹੀ ਜਾਣਾ ਪ੍ਰੋਗਰਾਮ ਦੇ ਵਿੱਚ ਤੇ ਆਪਾਂ ਜਿੱਤ ਕੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਨਾ।
ਹੂੰ।
ਖੁਸ਼।
ਹੂੰ।
ਜਿੱਦਾਂ ਬੇਟੀ ਇਹਨਾਂ ਨੇ ਚੀਮਾ ਜੀ ਨੇ ਬੇਟੀ ਨੇ ਕਿੰਨਾ ਨਾਮ ਰੋਸ਼ਨ ਕੀਤਾ, ਹੁਣ ਇਸ ਤੋਂ ਵੱਡਾ ਕੱਪ ਲੈ ਕੇ ਤੁਸੀਂ ਬਟਾਲੇ ਪਹੁੰਚਣਾ। ਠੀਕ ਹੈ ਜੀ।
ਇਹ ਸੀ ਜੀ ਪੀਹੂ, ਸਾਡੇ ਨਾਲ ਬਟਾਲਾ ਸ਼ਹਿਰ ਦੇ ਰਹਿਣ ਵਾਲੀ ਵਾਸੀ ਹੈ, 10 ਸਾਲ ਦੀ ਬੇਟੀ ਹੈ, ਜਿਸ ਦੇ ਨਾਲ ਗੱਲਬਾਤ ਕੀਤੀ ਆ। ਅੱਜ ਸੋਸ਼ਲ ਮੀਡੀਆ ਤੇ ਇਸ ਦੀ ਵੀਡੀਓ ਚਾੜਾਂਗੇ, ਅਗਰ ਕਿਸੇ ਨੂੰ ਪਸੰਦ ਆਵੇ ਤੇ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। STAR DAILY PUNJAB NEWS ਇਦਾਂ ਦੀਆਂ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਵਾਂਗੇ ਜੀ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਨਾਲ ਸਹਿਯੋਗੀ ਨਿਰਮਲ ਸਿੰਘ, ਧੰਨਵਾਦ।
कौन हो तुम? क्या चाहती हो तुम? मेरे पीछे क्यों पड़ी हो?
आँखों पे छाए सपना बन के तुम कोई पराया अपना बन के वक्त मिलन का आए तो आँखों में झूमी बहारें फूलों की कलियां, मंजिल आई या कोई दिल वालों कोई जीना सिखाए।
तुम मुझे मारना क्यों चाहती हो? मैंने तुम्हारा क्या बिगाड़ा है?
पहचाना नहीं?
अगले सातों जन्म तक मैं तुम्हारा साथ दूंगा। हम तो एक दूसरे से प्यार करते थे ना, तो तुम ऐसा क्यों कर रही हो?
और वो बचनी नहीं चाहिए।
अब कुछ याद आया?
प्लीज प्लीज मुझे माफ कर दो, मुझे छोड़ दो, छोड़ दो मुझे, मुझे छोड़ दो।